PCCTU ਦੁਆਰਾ ਅੰਮ੍ਰਿਤਸਰ ਵਿੱਚ ਜ਼ਿਲ੍ਹਾ ਪੱਧਰ ਤੇ ਪ੍ਰਦਰਸ਼ਨ, ਰਾਜ ਸਰਕਾਰ ਦੀ ਬੇਪਰਵਾਹੀ ਦੇ ਖਿਲਾਫ। ਪੰਜਾਬ ਸਰਕਾਰ ਰਾਜ ਵਿੱਚ ਸਿੱਖਿਆ ਨੂੰ ਮਜ਼ਬੂਤ ਕਰਨ ਵਿੱਚ ਅਸਫਲ, ਡਾਕਟਰ ਸੇਖੋਂ। ਰੋਸ ਧਰਨੇ ਤੋਂ ਬਾਅਦ ਅਧਿਆਪਕਾਂ ਦੀਆਂ ਮੰਗਾਂ ਸਬੰਧੀ ਪੰਜਾਬ ਦੇ ਮੁੱਖ ਮੰਤਰੀ ਦੇ ਨਾਮ ਇੱਕ ਮੰਗ ਪੱਤਰ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਨੂੰ ਸੌਂਪਿਆ ਗਿਆ।
ਜੋ ਟੀਚਰ ਦਾ ਬਣਦਾ, ਉਹਨਾਂ ਦੇ ਸਾਰੇ ਹੱਕ ਉਹਨਾਂ ਨੂੰ ਮਿਲਣੇ ਚਾਹੀਦੇ ਆ। ਇਸ ਕਰਕੇ ਇਹਨਾਂ ਦੇ ਬਾਰੇ ਵੀ ਮੈਨੇਜਮੈਂਟ ਨਾਲ ਲੜਨਾ ਪਏਗਾ। ਫਿਰ ਏਰੀਅਰਸ ਨੇ, ਅਨਅਕਾਊਂਟਡ ਪੋਸਟ ਤੇ ਮੈਨੇਜਮੈਂਟ ਨਾਲ ਜਿਹੜੇ ਆ, ਉਹਨਾਂ ਦੇ ਗ੍ਰੇਡ ਬਾਰੇ ਵੀ ਲੜਨਾ ਪਏਗਾ, ਉਹਨਾਂ ਦੇ ਏਰੀਅਰ ਦਿਵਾਉਣ ਬਾਰੇ ਲੜਨਾ ਤਾਂ ਪੈਣਾ, ਅਸੀਂ ਭੱਜ ਨਹੀਂ ਸਕਦੇ। ਕੋਈ ਐਸਾ ਸਾਡੇ ਵਾਸਤੇ ਚੋਰੀ ਰਾਹ ਨਹੀਂ ਹੈਗਾ ਕਿ ਅਸੀਂ
ਸਕਦੇ ਆ। ਇਸ ਕਰਕੇ ਕੋਈ ਭੁਲੇਖਾ ਨਾ ਰੱਖੀਂ, ਜਾ ਕੇ ਪੁੱਛ ਲਈਂ ਪੁਰਾਣੇ ਘੁਲਾਟੀਆਂ ਤੋਂ ਕਿ ਕਿਵੇਂ ਮਨਪ੍ਰੀਤ ਦੇ ਨਾਲ ਹੋਈ ਸੀ। ਦੋਸਤੋ, ਮੈਂ ਤੁਹਾਡਾ, ਪਰ ਅਸੀਂ ਵਾਅਦਾ ਕਰਦੇ ਹਾਂ ਸਰਕਾਰ ਨਾਲ ਵੀ, ਐਡਮਿਨਿਸਟ੍ਰੇਸ਼ਨ ਨਾਲ ਵੀ।
ਸਰ, ਨਾਮ ਬੋਲ ਕੇ ਜਿਹੜਾ ਅੱਜ ਪ੍ਰੋਟੈਸਟ ਕੀਤਾ ਜਾ ਰਿਹਾ, ਕੀ ਮੁੱਖ ਮੰਗ ਹੈ ਜੀ? ਨਾਮ ਬੋਲ ਕੇ।
ਮੇਰਾ ਨਾਮ ਡਾਕਟਰ ਬੀਬੀ ਯਾਦਵ, ਮੈਂ ਜ਼ਿਲ੍ਹਾ ਪ੍ਰਧਾਨ ਅੰਮ੍ਰਿਤਸਰ ਡਿਸਟ੍ਰਿਕਟ ਕੌਂਸਲ। ਔਰ ਅੱਜ ਦਾ ਜਿਹੜਾ ਇਹ ਮੁੱਦਾ ਹੈ, ਪ੍ਰੋਟੈਸਟ ਹੈ, ਇਹ Punjab and Chandigarh College Teacher ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਕੀਤਾ ਜਾ ਰਿਹਾ। ਇਹਦੇ ਵਿੱਚ ਸਾਡੀਆਂ ਲਗਭਗ ਜਿਹੜੀਆਂ 14 ਜਿਹੜੀਆਂ ਡਿਮਾਂਡਸ ਨੇ, ਉਹ ਅਸੀਂ ਆਲਰੇਡੀ ਇੱਕ letter Punjab and Chandigarh College Teacher Union ਵੱਲੋਂ, ਜਿਹਨੂੰ ਆਪਾਂ ਮੈਮੋਰੰਡਮ ਕਹਿੰਦੇ ਆ, ਉਹ ਤਿਆਰ ਕੀਤਾ ਗਿਆ। ਉਹ ਮੈਮੋਰੰਡਮ ਅਸੀਂ ਜਿਹੜਾ ਅੱਜ ਡਿਪਟੀ ਕਮਿਸ਼ਨਰ ਸਾਹਿਬ ਨੂੰ ਦੇਵਾਂਗੇ। ਉਸ ਮੈਮੋਰੰਡਮ ਦੇ ਵਿੱਚ Punjab and Chandigarh College Teacher Union ਨੇ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਤੋਂ ਜਿਹੜੀ ਉਹ ਮੀਟਿੰਗ ਦੀ ਜਿਹੜੀ ਰਿਕੁਐਸਟ ਕੀਤੀ ਹੈ ਵੀ ਸਾਨੂੰ ਮੀਟਿੰਗ ਦਿੱਤੀ ਜਾਏ, ਕਿਉਂਕਿ ਜਦੋਂ ਪੰਜਾਬ ਸਰਕਾਰ ਬਣੀ ਸੀ, ਉਹਨਾਂ ਨੇ ਬਹੁਤ ਸਾਰੇ ਸਾਡੇ ਨਾਲ ਵਾਅਦੇ ਕੀਤੇ ਸੀ ਔਰ ਉਹਨਾਂ ਵਾਅਦਿਆਂ ਤੇ ਉਹ ਖਰੀ ਨਹੀਂ ਉਤਰੀ ਔਰ ਉਹਨਾਂ ਨੇ ਸਾਡੇ ਨਾਲ ਜਿਹੜਾ ਉਹ ਧੋਖਾ ਕੀਤਾ, ਟੀਚਰ ਦੀ ਡਿਮਾਂਡਸ ਨੂੰ ਪੂਰਾ ਨਹੀਂ ਕੀਤਾ। ਲਗਭਗ 2 ਸਾਲ ਤੋਂ ਜ਼ਿਆਦਾ ਹੋ ਚੁੱਕੇ ਨੇ, ਉਹ ਸਾਡੀਆਂ ਸਾਰੀਆਂ ਡਿਮਾਂਡਸ ਨੂੰ ਜਿਹੜਾ ਉਹ ਲਟਕਾਉਂਦੇ ਆ ਰਹੇ ਨੇ।
ਮੰਗ ਪੱਤਰ ਦੇਣ ਤੋਂ ਬਾਅਦ ਜੇ ਤੁਹਾਡੀ ਮੰਗ ਨਹੀਂ ਪੂਰੀ ਹੁੰਦੀ ਤੇ ਸਰਕਾਰ ਕੋਲ ਕੀ ਮੰਗ ਕਰੋਗੇ ਜਾਂ ਅਗਲਾ ਸਟੈਪ ਕੀ ਰਹੇਗਾ ਤੁਹਾਡਾ?
ਇਸ ਤੋਂ ਬਾਅਦ ਸਾਡਾ ਅਗਲਾ ਸਟੈਪ ਹੈ, ਉਹ Punjab and Chandigarh College Teacher Union ਨੇ ਉਹ 15 ਤਰੀਕ ਨੂੰ ਅਸੀਂ ਕੈਂਡਲ ਮਾਰਚ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਕਰਾਂਗੇ। ਉਸ ਤੋਂ ਬਾਅਦ ਆਪਾਂ ਯੂਨੀਵਰਸਿਟੀ ਏਰੀਆ ਵਾਈਜ਼ ਜਿਹੜੀ ਰੈਲੀ ਕਰਾਂਗੇ। ਉਸ ਤੋਂ ਬਾਅਦ ਇੱਕ ਸਟੇਟ ਰੈਲੀ ਜਿਹੜੀ ਚੰਡੀਗੜ੍ਹ ਡੀਪੀਆਈ ਆਫਿਸ ਸਾਹਮਣੇ ਰੱਖੀ ਜਾਏਗੀ। ਜੇ ਫੇਰ ਵੀ ਮਸਲਾ ਹੱਲ ਨਹੀਂ ਹੁੰਦਾ ਤੇ ਪੰਜਾਬ ਐਂਡ ਚੰਡੀਗੜ੍ਹ ਕਾਲਜ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜੇ ਸਾਨੂੰ ਹਾਇਰ ਐਜੂਕੇਸ਼ਨ ਮੰਤਰੀ ਜਿਹੜੇ ਸਾਡੇ ਉਚੇਰੀ ਸਿੱਖਿਆ ਵਿਭਾਗ ਦੇ ਬੈਂਸ ਸਾਹਿਬ ਹੈ, ਜੇ ਉਹਨਾਂ ਦੇ ਰੈਜ਼ੀਡੈਂਸ ਦਾ ਘਿਰਾਓ ਕਰਨਾ ਪਿਆ ਤਾਂ ਉਹ ਵੀ ਅਸੀਂ ਕਰਾਂਗੇ ਜ਼ਰੂਰ ਜੀ।
ਠੀਕ ਹੈ।
Doctor Gurdas Singh Sekhon, General Secretary, Punjab and Chandigarh College Teacher Union।
ਅੱਜ ਇਹ ਜਿਹੜਾ ਧਰਨਾ ਹੈਗਾ, ਡਿਸਟ੍ਰਿਕਟ ਲੈਵਲ ਦਾ ਪ੍ਰੋਟੈਸਟ ਹੈ। ਇਹ Punjab and Chandigarh College Teacher Union ਨੇ ਪਿੱਛੇ ਆਪਣੀ ਬਠਿੰਡਾ ਡੀਏਵੀ ਕਾਲਜ ਦੇ ਵਿੱਚ ਐਗਜ਼ੈਕਟਿਵ ਕਮੇਟੀ ਹੋਈ ਸੀ, ਉੱਥੇ ਇੱਕ ਚੇਨ ਪ੍ਰੋਟੈਸਟ ਅਸੀਂ ਸ਼ੁਰੂ ਕੀਤਾ, ਜਿਹਦੇ ਤਹਿਤ ਅਸੀਂ 20 ਸਤੰਬਰ ਨੂੰ ਪਹਿਲਾਂ ਦੋ ਪੀਰੀਅਡ ਦਾ ਹਰੇਕ ਕਾਲਜ ਦੇ ਵਿੱਚ ਧਰਨਾ ਦੇ ਚੁੱਕੇ ਹਾਂ। ਅੱਜ ਇਹ ਸੈਕੰਡ ਜਿਹੜਾ ਪ੍ਰੋਜੈਕਟ ਹੈਗਾ, ਉਹਦੇ ਤਹਿਤ ਸਾਰੇ ਪੰਜਾਬ ਦੇ ਵਿੱਚ ਡਿਸਟ੍ਰਿਕਟ ਹੈੱਡਕੁਆਟਰਾਂ ਦੇ ਉੱਪਰ ਇਹ ਧਰਨਾ ਦਿੱਤਾ ਜਾ ਰਿਹਾ, ਜਿਹਦੇ ਵਿੱਚ 136 ਜਿਹੜੇ ਸਾਡੇ ਏਡਡ ਕਾਲਜਸ ਆ ਪੰਜਾਬ ਦੇ, ਜਿਨ੍ਹਾਂ ਦੀਆਂ ਬਹੁਤ ਸਾਰੀਆਂ ਡਿਮਾਂਡਸ ਪੈਂਡਿੰਗ ਹੈ, ਉਹਨਾਂ ਨੂੰ ਲਾਗੂ ਕਰਾਉਣ ਵਾਸਤੇ ਅਸੀਂ ਇਹ ਧਰਨਾ ਦੇ ਰਹੇ ਹਾਂ। ਔਰ ਮੈਂ ਦੱਸਣਾ ਚਾਹੂੰਗਾ ਕਿ ਭਗਵੰਤ ਮਾਨ ਸਾਡੇ ਆਨਰੇਬਲ ਸੀਐਮ ਸਾਹਿਬ ਨੇ ਪਿੱਛੇ 2022 ਦੇ ਵਿੱਚ 5 ਸਤੰਬਰ ਨੂੰ ਟੀਚਰ ਡੇ ਤੇ ਅਨਾਉਂਸ ਕੀਤਾ ਸੀਗਾ ਕਿ ਇਹਨਾਂ ਨੂੰ 7th pay commission ਜਿਹੜਾ ਦਿੱਤਾ ਜਾਂਦਾ ਆ। ਉਹਦੀ ਨੋਟੀਫਿਕੇਸ਼ਨ ਅਕਤੂਬਰ ਦੇ ਵਿੱਚ ਹੋ ਗਈ ਸੀ 2022 ਚ, ਲੇਕਿਨ ਅੱਜ 2024 ਆ ਗਿਆ, 2 ਸਾਲ ਲੰਘ ਗਏ ਆ, ਹਜੇ ਵੀ ਉਹ 7th pay commission implementation ਨਹੀਂ ਹੋਈ। ਅਸੀਂ ਪੰਜਾਬ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਇਹ ਜਿਹੜਾ 7th pay commission ਹੈ, ਇਹ ਇਹਨਾਂ ਕਾਲਜਾਂ ਦੇ ਵਿੱਚ ਇੰਪਲੀਮੈਂਟ ਕੀਤਾ ਜਾਵੇ। ਅੱਗੇ 8ਵਾਂ ਪੇ ਕਮਿਸ਼ਨ 2026 ਚ ਆਉਣ ਵਾਲਾ ਹੈ। ਸਾਰੇ ਹਿੰਦੁਸਤਾਨ 'ਚ, ਸਾਰੇ ਸਟੇਟਾਂ 'ਚ 7th pay commission ਲੱਗ ਚੁੱਕਾ। ਕੇਵਲ ਇੱਕ ਪੰਜਾਬ ਸਟੇਟ ਅਜਿਹੀ ਹੈ ਜਿਹਦੇ 'ਚ ਹਜੇ ਇਹਨਾਂ ਏਡਡ ਕਾਲਜਾਂ ਨੂੰ ਇਹ 7th pay commission ਨਹੀਂ ਮਿਲਿਆ। ਸਾਡੀ ਇਹ ਪੁਰਜੋਰ ਡਿਮਾਂਡ ਹੈ। ਇਸ ਦੇ ਨਾਲ ਸਾਡੀਆਂ ਹੋਰ ਕੁਝ ਪੈਂਡਿੰਗ ਡਿਮਾਂਡ ਚੱਲ ਰਹੀਆਂ ਸਰਕਾਰ ਨਾਲ, ਜਿਹਦੇ ਵਿੱਚ ਚਾਈਲਡ ਕੇਅਰ ਲੀਵ ਹੈ, ਜਿਹੜੀ ਲੇਡੀਜ਼ ਨੂੰ ਦਿੱਤੀ ਜਾਂਦੀ ਬੱਚੇ ਪਾਲਣ ਵਾਸਤੇ, ਸੈਂਟਰ ਗਵਰਨਮੈਂਟ ਦੀ ਪਾਲਿਸੀ ਹੈ, ਸਾਰੇ ਸਟੇਟ EMPLOYEE ਨੂੰ ਮਿਲਦੀ ਹੈ, ਪੰਜਾਬ ਦੇ ਏਡਡ ਕਾਲਜਾਂ 'ਚ ਨਹੀਂ ਮਿਲਦੀ। ਰਿਫਰੈਸ਼ਰ ਕੋਰਸ ਦਾ ਜਿਹੜੀ ਰਿਲੈਕਸੇਸ਼ਨ ਹੈ, ਉਹ ਸਾਡੇ ਟੀਚਰ ਕੋਰਟ ਚੋਂ ਜਿੱਤ ਚੁੱਕੇ ਆ, ਫਿਰ ਵੀ ਸਰਕਾਰ ਰਿਲੈਕਸੇਸ਼ਨ ਦੇਣ ਨੂੰ ਤਿਆਰ ਨਹੀਂ ਹੈ। ਜਿਹੜੀ 75-25 ਦੀ ਪਾਲਿਸੀ ਸਰਕਾਰ ਨੇ ਨਵੀਂ ਬਣਾਈ ਆ, ਇਹ ਇਹਨਾਂ ਕਾਲਜਾਂ ਨੂੰ ਮਾਰਨ ਦੀ ਪਾਲਿਸੀ ਹੈ। ਅਸੀਂ ਕਹਿੰਦੇ ਕਿ ਇਹਨੂੰ 95% ਕੀਤਾ ਜਾਵੇ। ਜਿਹੜੀਆਂ ਪੋਸਟਾਂ ਇਹਨਾਂ ਕਾਲਜਾਂ 'ਚ ਖਾਲੀ ਹੋਈਆਂ ਨੇ, ਉਹ ਤੁਸੀਂ ਹਿਸਾਬ ਲਾ ਲਓ ਵੀ 1921 'ਚ ਪੋਸਟਾਂ, 1981 'ਚ ਪੋਸਟਾਂ ਦਿੱਤੀਆਂ ਸਰਕਾਰ ਨੇ। ਉਸ ਤੋਂ ਬਾਅਦ ਇੰਨੀਆਂ ਚੇਂਜਸ ਆ ਗਈਆਂ, ਸਰਕਾਰ ਨੇ ਕੋਈ ਵੀ ਪਾਲਿਸੀ ਨੂੰ ਰਿਵਾਈਜ਼ ਹੀ ਨਹੀਂ ਕੀਤਾ। ਅਸੀਂ ਚਾਹੁੰਦੇ ਹਾਂ ਵੀ ਨਵੇਂ ਨਵੇਂ ਕੋਰਸ ਖੁੱਲ੍ਹ ਗਏ ਆ, ਜਿਹੜੇ ਨਵੇਂ ਕੋਰਸ ਖੁੱਲ੍ਹੇ ਆ ਉਹਨਾਂ ਵਾਸਤੇ ਸਾਨੂੰ ਨਵੀਆਂ ਏਡਡ ਪੋਸਟਾਂ ਦਿੱਤੀਆਂ ਜਾਣ, ਨਹੀਂ ਤਾਂ ਜਿੰਨੀਆਂ ਪੋਸਟਾਂ ਹੁਣ ਤੱਕ ਖਾਲੀ ਪਈਆਂ ਕਾਲਜਾਂ ਦੇ ਵਿੱਚ, ਉਹ ਕਾਲਜਾਂ ਨੂੰ ਭਰਨ ਦੀ ਇਜਾਜ਼ਤ ਦੇ ਦਿੱਤੀ ਜਾਵੇ। ਕਾਲਜ ਆਪਣੀ ਮਰਜ਼ੀ ਨਾਲ ਜਿਹੜੀ ਵੀ ਪੋਸਟ ਉਹਨਾਂ ਨੂੰ ਚਾਹੀਦੀ ਆ, ਉਹਨੂੰ ਭਰ ਸਕਣ। ਇਹਦੇ ਨਾਲ ਕਾਲਜ ਦੇ ਜਿਹੜੇ 100 ਪੰਜਾਬ ਦੇ ਜਿਹੜੇ 136 ਏਡਡ ਕਾਲਜਸ ਆ, ਇਹ ਬਚੇ ਰਹਿਣਗੇ। ਇਹ 80% ਸਟੂਡੈਂਟ ਨੂੰ ਐਜੂਕੇਸ਼ਨ ਦੇ ਰਹੇ ਆ, ਕਿਉਂਕਿ ਪੰਜਾਬ ਦੇ ਵਿੱਚ ਸਰਕਾਰੀ ਕਾਲਜ ਬਹੁਤ ਘੱਟ ਹੈਗੇ ਆ। ਸਰਕਾਰੀ ਕਾਲਜਾਂ ਦੇ ਵਿੱਚੋਂ ਮਤਲਬ 80% ਇਹੋ ਜਿਹੇ ਕਾਲਜ ਆ ਜਿਨ੍ਹਾਂ 'ਚ ਟੀਚਰ ਹੀ ਬਹੁਤ ਘੱਟ ਆ।
ਇੱਕ ਇੱਕ ਟੀਚਰ ਹੈ, ਇੱਕ ਇੱਕ ਪ੍ਰਿੰਸੀਪਲ ਨੂੰ ਅੱਠ ਅੱਠ ਕਾਲਜ ਮਿਲੇ ਹੋਏ ਆ ਸਰਕਾਰ ਦੇ ਵਿੱਚ। ਉਹਨਾਂ ਦੀ ਕੰਟਰੀਬਿਊਸ਼ਨ ਬਹੁਤ ਘੱਟ ਹੈ, ਏਡਡ ਕਾਲਜਾਂ ਦੀ ਕੰਟਰੀਬਿਊਸ਼ਨ ਹੈ। ਇਸ ਕਰਕੇ ਸਰਕਾਰ ਨੂੰ ਚਾਹੀਦਾ ਕਿ ਏਡਡ ਕਾਲਜਾਂ ਦੀ ਬਾਂਹ ਫੜਨ, ਇਹਨਾਂ ਦੀ ਗ੍ਰਾਂਟ ਰੈਗੂਲਰਾਈਜ਼ ਕਰਨ, ਇਹਨਾਂ ਦੀਆਂ ਬਣਦੀਆਂ ਪੋਸਟਾਂ ਇਹਨਾਂ ਨੂੰ ਦੇਣ, ਤਾਂ ਕਿ ਇਹਨਾਂ ਕਾਲਜਾਂ ਦੇ ਵਿੱਚ ਬੱਚੇ ਆ ਜਿਹੜੀ ਉਹ ਸਸਤੀ ਅਤੇ ਵਧੀਆ ਐਜੂਕੇਸ਼ਨ ਲੈ ਸਕਣ।
ਇੰਦਰ ਸਿੰਘ, ਸੁਪਰਡੈਂਟ ਗ੍ਰੇਡ 1, ਦਫ਼ਤਰ ਡਿਪਟੀ ਕੇ ਅੰਮ੍ਰਿਤਸਰ। ਮੈਨੂੰ ਹੁਕਮ ਹੋਇਆ ਸੀ ਕਿ ਪੰਜਾਬ ਕਾਲਜ ਜਿਹੜੇ ਹੈ ਟੀਚਰ ਯੂਨੀਅਨ, ਉਹਨਾਂ ਦੇ ਕੁਝ ਮੰਗਾਂ ਹੈਗੇ, ਉਹਨਾਂ ਦਾ ਮੈਮੋਰੰਡਮ ਲਿਆ ਜਾਵੇ। ਸੋ ਉਸ ਹੁਕਮਾਂ ਦੇ ਤਹਿਤ ਹੀ ਮੈਂ ਇਹ ਮੈਮੋਰੰਡਮ ਇਹਨਾਂ ਤੋਂ ਪ੍ਰਾਪਤ ਕਰ ਯਕੀਨ ਦਿਵਾਨਾ ਕਿ ਇਹ ਜਿਹੜਾ ਹੈ ਮੈਮੋਰੰਡਮ ਇਹਨਾਂ ਦੀਆਂ ਮੰਗਾਂ ਸੰਬੰਧੀ ਹੈ, ਉਹ ਮਾਨਯੋਗ ਡੀਸੀ ਸਾਹਿਬ ਦੇ ਧਿਆਨ ਵਿੱਚ ਲਿਆ ਕੇ ਸਰਕਾਰ ਨੂੰ ਭੇਜ ਦਿੱਤਾ ਜਾਵੇਗਾ। Thank you.